ਇਹ ਸੈਕਟਰੀ ਮੰਡੀ ਬੋਰਡ ਜਿਹੜੇ ਹੈਗੇ ਆ ਇੱਥੇ ਨਰਿੰਦਰ ਸਿੰਘ, ਉਹਨਾਂ ਵੱਲੋਂ ਇੱਕ ਲੈਟਰ ਅਠਾਰਾਂ ਤਰੀਕ ਨੂੰ ਮਾਣਯੋਗ ਡੀਸੀ ਸਾਹਿਬ ਨੂੰ ਲਿਖਿਆ ਗਿਆ ਸੀਗਾ ਕਿ ਇੱਥੇ ਕੋਈ ਮੰਡੀ ਦੇ ਏਰੀਏ ਦੇ ਵਿੱਚ ਕੋਈ ਨਜਾਇਜ਼ ਉਸਾਰੀ ਕਰ ਰਿਹਾ ਹੈਗਾ, ਤੇ ਉਹਨਾਂ ਨੇ ਬਕਾਇਦਾ ਲਿਖਿਆ ਕਿ ਉਹ ਜਿਸ ਦਿਨ ਛੁੱਟੀ ਹੁੰਦੀ ਹੈ, ਛੁੱਟੀ ਦਾ ਫਾਇਦਾ ਉਠਾਉਂਦੇ ਹੋਏ ਉਸਾਰੀ ਕਰਦਾ, ਬਾਰ-ਬਾਰ ਇਹਨੂੰ ਰੋਕਿਆ ਜਾਂਦਾ, ਰੋਕਣ ਦੇ ਬਾਵਜੂਦ ਵੀ ਇਹ ਰੁਕਦਾ ਨਹੀਂਗਾ ਬੰਦਾ। ਉਹ ਵੱਖਰੀ ਗੱਲ ਆ ਵੀ ਜਦੋਂ ਅਸੀਂ ਇਹਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਤੇ ਇਹਦੇ ਖਿਲਾਫ ਬਾਰਾਂ ਤੇਰਾਂ ਮੁਕੱਦਮੇ ਐਨਡੀਪੀਐਸ ਦੇ ਦਰਜ ਨੇ। ਇਹਦੀ ਬੇਲ ਵੀ ਹਾਈ ਕੋਰਟ ਤੋਂ ਰਿਜੈਕਟ ਹੋ ਚੁੱਕੀ ਹੈ। ਸੰਗਰੂਰ ਦੇ ਵਿੱਚ ਦੋ ਪਿੱਛੇ ਜੇ ਉੱਥੇ ਜਿਹੜਾ ਈਓ ਸੀਗੇ ਆਪਣਾ ਸੰਗਰੂਰ, ਉਹਨਾਂ ਨੇ ਦੋ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਸੀ, ਉੱਥੇ ਅਸੀਂ ਗਏ ਸੀਗੇ। ਇਸ ਤੋਂ ਪਹਿਲਾਂ ਸੁਨਾਮ ਇੱਕ ਪਹਿਲਾਂ ਕੀਤੀ ਗਈ ਸੀ, ਇਹ ਹੁਣ ਚੌਥੀ ਪ੍ਰਾਪਰਟੀ ਹੈ। ਤੇ ਬਾਈ ਚਾਂਸ ਇਹ ਹੈ ਵੀ ਇਹ ਸਾਰੇ ਹੀ ਬੰਦੇ ਨਸ਼ੇ ਨਾਲ ਰਿਲੇਟਡ ਹੈਗੇ ਆ। ਨਸ਼ਾ ਤਸਕਰਾਂ ਨੂੰ ਹੁਣ ਚੇਤਾਵਨੀ ਦੇਣ ਦਾ ਟਾਈਮ ਨਹੀਂਗਾ, ਚੇਤਾਵਨੀਆਂ ਬਹੁਤ ਦੇਤੀਆਂ। ਨਸ਼ਾ ਤਸਕਰਾਂ ਦੇ ਖਿਲਾਫ ਤਾਂ ਹੁਣ ਸਖਤ ਕਾਰਵਾਈ ਦਾ ਟਾਈਮ ਹੈ ਤੇ ਅਸੀਂ ਬਿਲਕੁਲ ਹੱਥ ਧੋ ਕੇ ਪਿੱਛੇ ਪਏ ਹੋਏ ਹਾਂ। ਜਿਹੜੇ ਬੰਦੇ ਹੱਲੇ ਵੀ ਨਹੀਂ ਹਟ ਰਹੇ, ਉਹਨਾਂ ਦੇ ਮੁਕੱਦਮੇ ਦਰਜ ਹੋ ਰਹੇ ਨੇ। ਜਦੋਂ ਤੋਂ ਯੁੱਧ ਨਸ਼ਿਆਂ ਵਿਰੁੱਧ ਸਟਾਰਟ ਹੋਇਆ, ਸਾਡੇ ਜ਼ਿਲ੍ਹੇ ਸੰਗਰੂਰ ਦੇ ਵਿੱਚ ਤਕਰੀਬਨ ਡੇਢ ਸੌ ਐਫ ਆਈ ਆਰ ਦਰਜ ਹੋ ਚੁੱਕੀ ਹੈ ਤੇ ਦੋ ਸੌ ਵੀਹ ਤੋਂ ਵੱਧ ਬੰਦਿਆਂ ਦੀਆਂ ਅਰੈਸਟਾਂ ਪੈ ਚੁੱਕੀਆਂ ਨੇ। ਲੋਕਾਂ ਨੂੰ ਅਸੀਂ ਇਹ ਗੱਲ ਦਾ ਅਹਿਸਾਸ ਕਰਾਉਂਦੇ ਹਾਂ ਕਿ ਤੁਸੀਂ ਆਪਣੇ ਬੱਚੇ ਜੇ ਕਿਸੇ ਦਾ ਇਸ ਦਲਦਲ 'ਚ ਫਸ ਗਿਆ ਤਾਂ ਉਸ ਗੱਲ ਤੋਂ ਸ਼ਰਮਿੰਦਾ ਮਹਿਸੂਸ ਨਾ ਹੋ ਕੇ ਉਸ ਗੱਲ ਨੂੰ ਲੁਕੋ ਨਾ, ਸਾਹਮਣੇ ਆਓ, ਅਸੀਂ ਤੁਹਾਡੀ ਮਦਦ ਕਰਾਂਗੇ। ਅਸੀਂ ਬੱਚਿਆਂ ਦੀ ਕਾਉਂਸਲਿੰਗ ਕਰਾਂਗੇ, ਕਾਉਂਸਲਿੰਗ ਕਰਕੇ ਉਹਨਾਂ ਨੂੰ ਇਸ ਦਲਦਲ ਤੋਂ ਕੱਢਾਂਗੇ। ਤੇ ਜਿਵੇਂ ਹੀ ਸਾਡੇ ਕੋਲ ਐਵੇਂ ਦੇ ਕੋਈ ਨਾ ਕੋਈ ਲੋਕ ਸਾਹਮਣੇ ਆਉਂਦੇ ਨੇ, ਉਹਨਾਂ ਨੂੰ ਬਕਾਇਦਾ ਲਿਜਾ ਕੇ ਉਹਨਾਂ ਨੂੰ ਦੱਸੀਦਾ ਕਿ ਉਹਨਾਂ ਦਾ ਟੋਟਲ ਇਲਾਜ ਫ੍ਰੀ ਗਵਰਨਮੈਂਟ ਵੱਲੋਂ। ਉਹਨਾਂ ਨੂੰ ਫਿਰ ਅਲੱਗ-ਅਲੱਗ ਕਿੱਤਿਆਂ ਨਾਲ ਜੋੜਨ ਵਾਸਤੇ ਬਹੁਤ ਸਾਰੇ ਸਕਿੱਲ ਡਿਵੈਲਪਮੈਂਟ ਪ੍ਰੋਗਰਾਮ ਗਵਰਨਮੈਂਟ ਕੋਲ ਹੈਗੇ ਨੇ ਤੇ ਉਹਨਾਂ ਨੂੰ ਕਿਸੇ ਚੰਗੇ ਕੰਮ ਤੇ ਲਾਉਣਾ, ਉਹ ਵੀ ਸਾਡੇ ਵੱਲੋਂ ਪੂਰਾ ਧਿਆਨ ਦਿੱਤਾ ਜਾਂਦਾ।